ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਿੰਦਰਜੀਤ ਸਿੰਘ ਬੈਨੀਪਾਲ ਹੈ। ਅਸੀਂ ਅੱਜ ਸਾਰੇ ਇੱਥੇ ਜਿਹੜਾ ਸਾਊਦਰਨ ਬਾਈਪਾਸ ਹੈਗਾ, ਉਹਦੇ ਨਾਨਕਸਰ ਗੁਰਦੁਆਰਾ ਸਾਹਿਬ ਇਹ ਆ ਵੀ ਆਪਣੇ ਬੈਕ ਸਾਈਡ ਤੇ ਦਿਖ ਰਿਹਾ, ਉਧਰ ਫਿਰੋਜ਼ਪੁਰ ਰੋਡ ਹੈ, ਇਧਰੋਂ ਦੋਰਾਹੇ ਵੱਲੋਂ ਦਿੱਲੀ ਵੱਲੋਂ ਸੜਕ ਆਉਂਦੀ ਹੈ। ਇਹਦੇ ਉੱਪਰ ਤਕਰੀਬਨ 100 ਤੋਂ ਜ਼ਿਆਦਾ ਨਿੰਮ ਦੇ ਦਰਖਤ ਜਿਹੜੇ ਨੇ, ਉਹ ਬਹੁਤ ਤੁਸੀਂ ਦੇਖ ਸਕਦੇ ਹੋ ਗਰੋਨ ਅਪ ਆ ਵੀ ਕਹਿ ਲਓ ਜਿਹੜੇ ਪੂਰੇ ਪਲ ਚੁੱਕੇ ਨੇ, ਜਿਨ੍ਹਾਂ ਨੂੰ ਇਹ ਵੀ ਕਹਿ ਲਓ ਜਿਹੜਾ ਖਤਰਾ ਸੀ ਉਹਦੇ ਤੋਂ ਬਾਹਰ ਆ ਚੁੱਕੇ ਨੇ। ਲੇਕਿਨ ਇਹਨਾਂ ਤੇ ਪੀਏਸੀ ਪਬਲਿਕ ਐਕਸ਼ਨ ਕਮੇਟੀ ਦੇ ਇਹ ਵੀ ਕਹਿ ਲਓ ਇੱਕ ਧਿਆਨ 'ਚ ਗੱਲ ਆਈ ਵੀ ਇਹਨਾਂ ਤੇ ਬਹੁਤ ਵੱਡਾ ਅਟੈਕ ਆ ਚੁੱਕਿਆ ਟਰਮਾਈਟ ਦਾ, ਸਿਉਂਕ ਦਾ, ਦੀਮਕ ਦਾ ਜਿਹਨੂੰ ਆਪਾਂ ਕਹਿੰਦੇ ਹਾਂ। ਤੁਸੀਂ ਸਮਝ ਸਕਦੇ ਹੋ ਵੀ ਹਾਂ ਵੀ ਆਪਾਂ ਆਮ ਵੀ ਕਹਾਵਤ ਹੈ ਵੀ ਹਾਂ ਵੀ ਇੱਥੇ ਹੁਣ ਜਦੋਂ ਸਿਉਂਕ ਲੱਗ ਗਈ ਤਾਂ ਉਹਦਾ ਸਰਵਾਈਵਲ ਹੋਣਾ ਇਹ ਵੀ ਮੁਸ਼ਕਲ ਹੈ। ਇਹਨਾਂ ਦੇ ਉੱਪਰ ਤੱਕ ਇਹ ਆ ਵੀ ਸਿਉਂਕ ਚੜ੍ਹ ਗਈ ਸੀਗੀ ਔਰ ਨਾਲ ਆ ਇੱਕ ਜਾਲੀ ਜਿਹੜੀ ਲਾਈ ਹੋਈ ਹੈ ਇਹਨਾਂ ਨੇ ਵੀ ਗੰਦ ਨਾ ਅੰਦਰ ਸਿੱਟ ਹੋਵੇ ਕਾਰਪੋਰੇਸ਼ਨ ਨੇ, ਇਹਦੇ ਤੇ ਆ ਵੇਲ ਹੈ ਜਿਹੜੀ ਕਿ ਬੜੀ ਡੇਂਜਰਸ ਹੈ ਸਾਰੇ ਦਰਖਤਾਂ ਨੂੰ। ਤੁਸੀਂ ਉੱਥੇ ਦੇਖ ਵੀ ਸਕੋਗੇ, ਉਹ ਵੇਲ ਚੜ੍ਹੀ ਹੋਈ ਹੈ, ਥੱਲੇ ਲਾਈ ਹੈ। ਇਹ ਜਿਹੜੇ ਦਰਖਤ ਚੜ੍ਹ ਜਾਂਦੀ ਉਹਨੂੰ ਮਾਰ ਦਿੰਦੀ ਹੈ। ਔਰ ਮੈਂ ਫਿਰ ਆਪਣੇ ਕਰਨਲ ਸਾਹਿਬ ਨਾਲ ਸਾਰਿਆਂ ਦੇ ਧਿਆਨ 'ਚ ਇਹ ਵੀ ਲਿਆਂਦੀ ਵੀ ਇੱਥੇ ਬੜਾ ਵੀ ਇਹ ਤਾਂ ਹਾਰਟ ਆਫ the city ਹੈ ਔਰ ਸਾਰਾ ਇੱਥੇ ਇੰਨਾ ਟ੍ਰੈਫਿਕ ਹੈ, ਇੱਥੇ ਆਕਸੀਜਨ ਦੀ ਬੜੀ ਲੋੜ ਹੈ, ਵੀ ਇਹ ਤਾਂ ਦਰਖਤ ਇਹ ਵੀ ਖਤਮ ਹੋ ਜਾਣਗੇ। ਔਰ ਸਾਰਿਆਂ ਨੇ ਵੀ ਕਹਿ ਲਓ ਜਿਹੜਾ ਸੀਗਾ ਇਹ ਆਪਣਾ ਉੱਦਮ ਕੀਤਾ ਔਰ ਅਸੀਂ ਇਹ ਫੌਰਨ ਫੋਰੈਸਟ ਡਿਪਾਰਟਮੈਂਟ ਦੇ ਔਰ ਕਾਰਪੋਰੇਸ਼ਨ ਦੇ ਧਿਆਨ ਦੇ ਵਿੱਚ ਇਹ ਵੀ ਜਿਹੜੇ ਸੰਬੰਧਿਤ ਅਫਸਰ ਸੀਗੇ, ਡੀਐਫਓ ਸਾਹਿਬ ਸੀਗੇ ਇੱਥੇ, ਸਰਦਾਰ ਕਿਰਪਾਲ ਸਿੰਘ ਨੇ, ਉਹਨਾਂ ਦੇ ਧਿਆਨ ਦੇ ਵਿੱਚ, ਹਾਰਟੀਕਲਚਰ ਵਾਲੇ ਜਿਹੜੇ ਕਾਰਪੋਰੇਸ਼ਨ ਦੇ ਧਿਆਨ 'ਚ ਉਹਨਾਂ ਦੇ ਲਿਆਂਦਾ ਵੀ ਆਹ ਇੱਥੇ ਸਿਉਂਕ ਲੱਗੀ ਹੋਈ ਆ, ਵੀ ਆਪਾਂ ਵੀ ਇਹਦਾ ਕੋਈ ਇੰਤਜ਼ਾਮ ਕਰੀਏ। ਲੇਕਿਨ ਬਦਕਿਸਮਤੀ ਇਹ ਹੈ ਵੀ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆਇਆ। ਫਿਰ ਅਸੀਂ ਪੀਏਯੂ ਨਾਲ ਗੱਲ ਕੀਤੀ, ਉਹਨਾਂ ਦੇ ਵਾਈਸ ਚਾਂਸਲਰ ਨੇ ਗੋਸਲ ਸਾਹਿਬ, ਉਹਨਾਂ ਨੇ ਇਨੀਸ਼ੀਏਟਿਵ ਲੈ ਕੇ ਸਾਨੂੰ ਇਹ ਵੀ ਜਿਹੜੇ ਮਾਹਰ ਨੇ, ਡਾਕਟਰ ਜੀਪੀਐਸ ਢਿੱਲੋਂ ਨੇ ਫੋਰੈਸਟਰੀ ਵਾਲੇ ਜਾਂ ਮਿਸਟਰ ਡਾਕਟਰ ਰਿਆੜ ਨੇ, ਉਹਨਾਂ ਨੇ ਸਾਰਿਆਂ ਨੇ ਇਨੀਸ਼ੀਏਟਿਵ ਲੈ ਕੇ ਸਾਨੂੰ ਇਹ ਆ ਵੀ ਦੋ ਤਿੰਨ ਸੁਜੈਸ਼ਨ ਇਹ ਆ ਵੀ ਪਹਿਲਾਂ ਭਿਜਵਾਏ ਵੀ ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਹੈਗਾ ਵੀ ਆਪਾਂ ਨੂੰ ਪੈਸਟੀਸਾਈਡ, ਇਨਸੈਕਟੀਸਾਈਡ ਜਾਂ ਕੀੜੇ ਮਾਰ ਦਵਾਈਆਂ ਤੋਂ ਬਚਣਾ ਚਾਹੀਦਾ, ਕਿਉਂ ਆਮ ਪ੍ਰਚਲਿਤ ਆ ਵੀ ਸਿਉਂਕ ਮਾਰਨ ਲਈ ਦਵਾਈ ਪਾ ਦਿਓ, ਸਿਉਂਕ ਮਰ ਜਾਂਦੀ ਹੈ। ਉਹ ਕਾਰਨ ਕੀ ਸੀਗਾ ਵੀ ਇੱਕ ਤਾਂ ਐਨਵਾਇਰਮੈਂਟ, ਪਹਿਲਾਂ ਹੀ ਆਪਾਂ ਰੌਲਾ ਪਾਉਂਦੇ ਹਾਂ ਵੀ ਹਾਂ ਵੀ ਪੈਸਟੀਸਾਈਡ ਆ ਵੀ ਓਵਰ ਯੂਜ਼ ਹੋ ਰਹੇ ਆ ਖੇਤੀ ਦੇ ਵਿੱਚ, ਧਰਤੀ ਜਾ ਰਹੇ ਨੇ, ਔਰ ਨਾਲ ਨਹਿਰ ਚੱਲਦੀ ਹੈ, ਇਹ ਵੀ ਪੀਣ ਯੋਗ ਪਾਣੀ ਆ, ਆਪਾਂ ਪੈਸਟੀਸਾਈਡ ਇਸਤੇਮਾਲ ਕਰਾਂਗੇ, ਪਾਣੀ 'ਚ ਜਾ ਸਕਦਾ, ਧਰਤੀ ਦੇ ਥਰੂ ਵੀ ਜਾ ਸਕਦਾ। ਔਰ ਉਹਦੇ 'ਚ ਇਹ ਸੀਗਾ ਵੀ ਉਹਨਾਂ ਦੇ ਸੁਜੈਸ਼ਨ ਸੀ ਔਰ ਸਾਡੀ ਟੀਮ ਦੇ ਵਿੱਚ ਕਰਨਲ ਸਾਹਿਬ ਦਾ ਖੁਦ ਇਹ ਸੁਜੈਸ਼ਨ ਸੀ ਵੀ ਨਹੀਂ, ਆਪਾਂ ਨੇ ਪੈਸਟੀਸਾਈਡ ਜਿਹੜਾ ਹੈਗਾ ਉਹ ਇਹ ਵੀ ਕਹਿ ਲਾ ਲੇਟਰ ਸਟੇਜ 'ਤੇ, ਪਹਿਲਾਂ ਆਪਾਂ ਆਪਣੀ ਹਿੰਮਤ ਨਾਲ ਇਹ ਵੀ ਕਹਿ ਲਾ ਇਹਨਾਂ ਨੂੰ ਜੋ ਰਵਾਇਤੀ ਢੰਗ ਨੇ ਉਹਨਾਂ ਸਾਫ਼ ਕਰਕੇ ਇਹਨਾਂ ਨੂੰ ਤਣਿਆਂ ਨੂੰ ਇਹ ਆ ਵੀ ਜਾਂ ਕੋਈ ਹੋਰ ਜਿਹੜੇ ਵੀ ਆਪਸ਼ਨ ਸਾਡੇ ਕੋਲ ਹੈਗੀਆਂ ਨੇ ਰਵਾਇਤੀ, ਉਹਨਾਂ ਨੂੰ ਅਪਣਾਈਏ। ਇਸ ਕਰਕੇ ਸਾਡੀ ਟੀਮ ਸਾਰੀ ਅੱਜ ਇੱਥੇ ਇਹ ਆ ਵੀ ਆਈ ਸੀ, ਜਿਨ੍ਹਾਂ ਨੇ ਆਪਣੇ ਹੱਥੀਂ ਸਾਰਾ ਇਹ ਕੰਮ ਕੀਤਾ। ਔਰ ਮੈਂ ਧੰਨਵਾਦੀ ਹਾਂ ਵੀ ਕਹਿ ਲਾ ਸਾਰੀ ਆਪਣੀ ਟੀਮ ਦਾ ਵੀ ਉਹਨਾਂ ਨੇ ਬੜਾ ਉਤਸ਼ਾਹ ਦਿਖਾਇਆ। ਔਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਆਪਾਂ ਹਰੇਕ ਵਾਰ ਟੀਚਾ ਮਿੱਥ ਲੈਂਦੇ ਹਾਂ ਵੀ ਇਹ ਵੀ 15 ਲੱਖ ਦਰਖਤ ਲਾਉਣਾ ਜੀ ਮੌਨਸੂਨ 'ਚ, ਇੰਨਾ ਕੁ ਲਾ ਦਿਓ ਜੀ, ਇੰਨੇ ਕਰੋੜਾਂ ਦਰਖਤ ਲਾ ਦਿਓ ਜੀ, ਉੱਤੇ ਕਰੋੜਾਂ ਅਰਬਾਂ ਰੁਪਈਆ ਖਰਚ ਹੁੰਦਾ।
ਉਹ ਭਲਿਓ ਮਾਨਸੋ, ਜਿਹੜੇ ਆ ਦਰਖਤ ਲੱਗੇ ਹੋਏ ਨੇ, ਜਿਹੜੇ ਪਲੇ ਹੋਏ ਨੇ, ਜਿਹੜੇ ਆਕਸੀਜਨ ਦੇ ਰਹੇ ਨੇ, ਇਹਨਾਂ ਦੀ ਸਾਂਭ ਸੰਭਾਲ ਕੌਣ ਕਰੂਗਾ? ਇਹਨਾਂ ਦੀ ਜ਼ਿੰਮੇਵਾਰੀ ਵੀ ਤਾਂ ਸਰਕਾਰ ਦੀ ਹੈ। ਮੈਂ ਇਹ ਸਾਰੀ ਚੀਜ਼ ਸਰਕਾਰ ਤੇ ਨਹੀਂ ਛੱਡਦਾ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਣ ਲਈ ਇੱਥੇ ਆਏ ਹਾਂ, ਕਿਸੇ ਤੇ ਅਹਿਸਾਨ ਕਰਨ ਨਹੀਂ ਆਏ। ਇਨਸਾਨ ਹੈ ਆਪਾਂ ਸਾਰੇ, ਇਨਸਾਨੀ ਫਰਜ਼ ਹੈ ਆਪਣਾ। ਸਾਹ ਆਪਾਂ ਨੇ ਵੀ ਇਸੇ ਹਵਾ ਚੋਂ ਲੈਣਾ, ਚੀਫ ਮਿਨਿਸਟਰ ਵੀ ਇਸੇ ਹਵਾ ਚੋਂ ਲੈ ਰਿਹਾ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ, ਡੀਸੀ ਸਾਹਿਬਾਨ, ਜਿੰਨੇ ਅਫਸਰ ਸਾਹਿਬਾਨ ਨੇ, ਪੋਲੀਟੀਸ਼ੀਅਨ ਨੇ, ਸਾਰੇ ਇਸੇ ਹੀ ਇਹ ਆ ਵੀ ਦਰਖਤਾਂ ਦੀ ਬਣਾਈ ਹੋਈ ਆਕਸੀਜਨ ਤੋਂ ਸਾਹ ਲੈ ਰਹੇ ਨੇ। ਇਹ ਸਾਰੀ ਆਪਣੀ ਆ ਵੀ ਕਲਾ ਲੋਕਾਂ ਦੀ ਇਹ ਵੀ ਐਫਰਟ ਹੋਣੀ ਚਾਹੀਦੀ ਆ ਵਾਤਾਵਰਨ ਨੂੰ ਬਚਾਉਣਾ, ਚਾਹੇ ਉਹ ਜ਼ਮੀਨੀ ਪਾਣੀ ਹੈ, ਚਾਹੇ ਧਰਤੀ ਹੇਠਲਾ ਪਾਣੀ ਹੈ, ਚਾਹੇ ਹਵਾ ਹੈਗੀ ਆ, ਜਾਂ ਹੋਰ ਜਿਹੜੇ ਵੀ ਆਪਣੇ ਆ ਗੰਦ ਹੈਗਾ, ਕੂੜਾ ਹੈਗਾ, ਇਹ ਆ ਵੀ ਇਹ ਸਾਰਿਆਂ ਤੋਂ ਨਿਜਾਤ ਆਪਾਂ ਨੂੰ ਵੀ ਯੋਗਦਾਨ ਇਹ ਆ ਵੀ ਕਲਾ ਪਾਉਣਾ ਚਾਹੀਦਾ। ਸਰਕਾਰਾਂ ਦੇ ਭਰੋਸੇ ਆਪਾਂ ਕਿੰਨੀ ਦੇਰ ਰਹਾਂਗੇ? ਹੁਣ ਤੁਸੀਂ ਦੇਖਿਆ ਵੀ ਪਿਛਲੀ ਵਾਰ ਮੱਤੇਵਾੜਾ ਜੰਗਲ ਦਾ ਵੀ ਕਲਾ ਜਿਹੜਾ ਮੋਰਚਾ ਸੀਗਾ, ਉਹ ਪਬਲਿਕ ਦੇ ਆ ਵੀ ਸਹਿਯੋਗ ਨਾਲ, ਵਾਤਾਵਰਨ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਇਹ ਆ ਵੀ ਹਿੰਦੁਸਤਾਨ ਦੇ ਇਹ ਆ ਵੀ ਲੋਕਾਂ ਦੇ ਨਾਲ ਉਹ ਜਿੱਤਿਆ ਗਿਆ ਆ। ਹੁਣ ਕਾਲੇ ਪਾਣੀ ਦਾ ਮੋਰਚਾ ਜਿਹੜਾ ਹੈਗਾ, ਉਹ ਵੀ ਆ ਵੀ ਕਲਾ ਬਹੁਤ ਉਹਨੇ ਇਹ ਆ ਵੀ ਸਰਕਾਰਾਂ ਦੀ ਨੀਂਦ ਹਰਾਮ ਕੀਤੀ ਪਈ ਆ। ਜਿਹੜੇ ਪੋਲੂਟਰਸ ਨੇ ਆ ਵੀ ਕਹਿ ਲਓ, ਉਹਨਾਂ ਨੂੰ ਸਮਝ ਨਹੀਂ ਆ ਰਹੀ ਵੀ ਹਾਂ ਵੀ ਉਹ ਕੀ ਕਰਨ, ਉਹਨਾਂ ਨੂੰ ਬੰਦ ਕਰਨਾ ਪਊਗਾ। ਇਹ ਚੀਜ਼ਾਂ ਵੱਲ, ਹਰੇਕ ਚੀਜ਼ ਵੱਲ ਇਹ ਆ ਵੀ ਕਹਿ ਲਓ ਆਪਾਂ ਨੂੰ ਅਵੇਅਰ ਹੋਣਾ ਪਊਗਾ। ਅਵੇਅਰ ਹੋ ਕੇ ਆਪਾਂ ਨੂੰ ਇਹ ਵੀ ਕਹਿ ਲਓ ਇਹ ਚੀਜ਼ਾਂ ਵੱਲ ਧਿਆਨ ਦਈਏ। ਔਰ ਮੈਨੂੰ ਥੋੜ੍ਹਾ ਜਿਹਾ ਕਹਿੰਦੇ ਆ ਵੀ ਕਹਿ ਲਓ ਇਸ ਗੱਲ ਦਾ ਰੋਸ ਵੀ ਹੈ ਵੀ ਇਹ ਸਾਡਾ 55 ਨੰਬਰ ਵਾਰਡ ਹੈ, ਇਹ ਆ ਵੀ ਜਿਹੜਾ ਕਾਰਪੋਰੇਸ਼ਨ ਦੀ ਇਲੈਕਸ਼ਨ ਹੋ ਰਹੀ ਹੈ, ਜਿਹੜੇ ਉਹਦੇ ਕੈਂਡੀਡੇਟਸ ਨੇ, ਇਹ ਆ ਵੀ ਸਾਡੇ ਅੰਮ੍ਰਿਤ ਵਰਸ਼ਾ, ਸਾਡੀ ਭੈਣ ਹੈ ਅੰਮ੍ਰਿਤ ਵਰਸ਼ਾ ਰਾਮਪਾਲ ਜੀ, ਉਹ ਇੱਥੋਂ ਕੰਟੈਸਟ ਕਰ ਰਹੇ ਨੇ ਆਮ ਆਦਮੀ ਪਾਰਟੀ ਤੋਂ। ਮੇਰੀ ਉਹਨਾਂ ਦੇ ਹਸਬੈਂਡ ਨਾਲ ਇਹ ਆ ਵੀ ਐਡਵੋਕੇਟ ਰਾਮਪਾਲ ਜੀ ਨਾਲ ਗੱਲ ਹੋਈ, ਉਹਨਾਂ ਨੂੰ ਮੈਂ ਦੱਸਿਆ ਵੀ ਆਹ ਪ੍ਰੋਬਲਮ ਹੈ, ਵੀਡੀਓ ਵੀ ਭੇਜੀ, ਆਪਣਾ ਮੈਸੇਜ ਵੀ ਭੇਜਿਆ, ਲੇਕਿਨ ਉਹਨਾਂ ਨੂੰ ਆਉਣਾ ਚਾਹੀਦਾ ਸੀ। ਮੈਂ ਇਨਵਾਈਟ ਕੀਤਾ ਵੀ ਤੁਸੀਂ ਆਓ ਉੱਥੇ ਇੱਕ ਵਾਰ ਤੇ, ਲੇਕਿਨ ਮੇਰਾ ਖਿਆਲ ਹੈ ਸ਼ਾਇਦ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ, ਉਹਨਾਂ ਦੇ ਇਹ ਚੀਜ਼ਾਂ ਏਜੰਡੇ ਤੇ ਨਹੀਂ ਹੁੰਦੀਆਂ। ਉਹ ਸਿਰਫ ਇਹ ਆ ਵੀ ਕਹਿ ਲਓ, ਹਾਲਾਂਕਿ ਉਹ ਇੱਥੇ ਆਉਂਦੇ, ਅਸੀਂ ਸਾਰੇ ਉਹਨਾਂ ਦੇ ਵਾਰਡ ਦੇ ਆ ਵੀ ਕਹਿ ਲਓ ਵੋਟਰ ਹਾਂ ਅਸੀਂ, ਇਹ ਵੀ ਕਹਿ ਲਾ ਵੀ ਹਾਂ ਵੀ ਉਹਨਾਂ ਨੂੰ ਇਹ ਵੀ ਕਹਿ ਲਾ ਆਪਣੀ ਸਮੱਸਿਆ ਵੀ ਦੱਸਦੇ ਉਹਨਾਂ ਦਾ। ਜੇ ਸਾਨੂੰ ਇਹ ਵੀ ਕਹਿ ਲਾ ਆ ਕੇ ਇੱਥੇ ਕੋਈ ਉਹਨਾਂ ਨੇ ਕਿਹੜਾ ਵੀ ਅਸੀਂ ਉਹਨਾਂ ਨੂੰ ਨਾਲ ਲਾ ਲੈਣਾ ਸੀ ਵੀ ਆਓ ਧੀਮੇ ਕਿ ਵੀ ਕਹਿ ਲਾ ਪੜ੍ਹੇ ਲਿਖੇ ਬੰਦੇ ਨੇ, ਮਿੱਟੀ ਪੈਂਦੀ ਆ ਉਹਨਾਂ ਦੇ, ਅਸੀਂ ਉਹਨਾਂ ਨੂੰ ਨਾਲ ਨਹੀਂ ਸੀ ਲਾਉਣਾ, ਅਸੀਂ ਸਫਾਈ ਤਾਂ ਅਸੀਂ ਆਪ ਕਰ ਦੇਣੀ ਆ। ਲੇਕਿਨ ਉਹ ਆ ਕੇ ਸਾਨੂੰ ਹੌਸਲਾ ਹੀ ਦਿੰਦੇ ਵੀ ਹਾਂ ਵੀ ਮੈਂ ਕੱਲ੍ਹ ਨੂੰ ਕੌਂਸਲਰ ਬਣ ਕੇ ਤੁਹਾਡਾ ਇਹ ਵੀ ਕਹਿ ਲਾ ਸਹਿਯੋਗ ਦਊਂਗਾ, ਵਾਤਾਵਰਨ ਨੂੰ ਸੁਧਾਰਾਂਗੇ ਆਪਾਂ। ਇਸ ਤਰ੍ਹਾਂ ਇਹ ਵੀ ਇਹ ਆਪਣੀ ਜ਼ਿੰਮੇਵਾਰੀ ਤੋਂ ਕਿਤੇ ਨਾ ਕਿਤੇ ਜਦੋਂ ਕੋਈ ਭੱਜਦਾ ਨਾ ਜੀ, ਉਹ ਦੁੱਖ ਬਹੁਤ ਹੁੰਦਾ। ਧੰਨਵਾਦ ਤੁਹਾਡਾ, ਤੁਸੀਂ ਆਏ, ਸਾਨੂੰ ਇਹ ਵੀ ਕਹਿ ਲਓ ਇੱਥੇ ਆ ਕੇ ਕਵਰ ਕੀਤਾ ਔਰ ਤੁਸੀਂ ਇਸ ਚੀਜ਼ ਨੂੰ ਪਬਲਿਕ ਤੱਕ ਇਹ ਵੀ ਕਹਿ ਲਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਦਰਖਤ ਇਹ ਵੀ ਜ਼ਰੂਰ ਲਾਓ। ਦਰਖਤ ਲਾਉਣ ਤੋਂ ਜ਼ਿਆਦਾ ਜ਼ਰੂਰੀ ਆ ਜਿਹੜੇ ਦਰਖਤ ਲਾਓ ਉਹਨੂੰ ਸੰਭਾਲਣ ਦੀ ਜ਼ਿੰਮੇਵਾਰੀ ਵੀ ਆਪਾਂ ਆਪ ਲਈਏ। ਜਿਹੜਾ ਕੂੜਾ ਕਰਕਟ ਹੈਗਾ ਉਹਨੂੰ ਆਪਣਾ ਘਰੇ ਸਮੇਟੀਏ, ਜਗ੍ਹਾ ਜਗ੍ਹਾ ਕੂੜਾ ਨਾ ਸਿੱਟੀਏ। ਹੁਣ ਆਪਾਂ ਦੇਖ ਸਕਦੇ ਹਾਂ ਕਿਵੇਂ ਲਿਫਾਫੇ ਲਿਫਾਫੇ ਇੱਥੇ ਪਏ ਨੇ। ਇਹ ਕੋਈ ਕਿਸੇ ਨੇ ਸਰਕਾਰ ਨੇ ਜਾਂ ਹੋਰ ਨੇ ਨਹੀਂ ਸਿੱਟੇ, ਇਹ ਆਪਣੇ ਵੱਲੋਂ ਸਿੱਟੇ ਗਏ ਨੇ। ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਆਪਾਂ ਇਹ ਵੀ ਕਹਿ ਲਓ ਗੁਰੇਜ਼ ਕਰੀਏ। ਆਹ ਜਾਲੀਆਂ ਲਾਉਣ ਦੀ ਕਿਉਂ ਲੋੜ ਪੈ ਗਈ ਜੀ ਆਪਾਂ ਨੂੰ? ਇਹ ਆ ਵੀ ਕਹਿ ਲਾ ਸਿਰਫ ਕੂੜਾ ਸੁੱਟਣ ਨੂੰ ਕਿਉਂ ਆਪਾਂ ਇਹ ਵੀ ਕਹਿ ਲਾ ਇਹੋ ਜਿਹੀਆਂ ਨਲਾਇਕੀਆਂ ਕਰਦੇ ਹਾਂ ਵੀ ਹਾਂ ਵੀ ਜਿਹੜਾ ਆਪਣਾ ਸਾਫ਼ ਪਾਣੀ ਆ, ਅੰਮ੍ਰਿਤ ਵਰਗਾ ਪਾਣੀ ਆ, ਜਿਹੜੇ ਲੋਕ ਤਰਸਦੇ ਨੇ, ਆਪਾਂ ਉਹਨੂੰ ਗੰਦਾ ਕਰਨ ਤੇ ਤੁਲੇ ਹੋਏ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਪਬਲਿਕ ਐਕਸ਼ਨ ਕਮੇਟੀ ਤੇ ਬੁੱਢਾ ਦਰਿਆ ਐਕਸ਼ਨ ਫਰੰਟ ਤੇ।
ਕੀ ਕਰਾਂ, ਤੁਸੀਂ ਆਏ ਨਹਿਰ ਦੇ ਕੰਢੇ ਆਏ, ਦੇਖਿਆ ਤੁਸੀਂ ਇਹ ਪੇੜਾਂ ਨੂੰ?
ਹਾਂਜੀ। ਹਾਂਜੀ, ਇਹ ਜਾਣੀ ਹੁਣ ਦੇਖੋ, ਤੁਸੀਂ ਹਾਲਾਤ ਦੇਖੋ, ਆ ਜਿਹੜਾ ਆਪਾਂ ਇਹ ਕੰਢੇ ਜਿਹੜਾ ਹੈਗਾ ਇਹ ਇਨਵਾਈਟ ਕਰ ਰਹੇ ਆ। ਇੰਨਾ ਮਾੜੇ ਹਾਲਾਤ ਨੇ ਕਿ ਨਿੰਮ ਵਰਗੇ ਦਰਖਤ ਜਿਸ ਨੂੰ ਕਿ ਕਦੇ ਸਿਉਂਕ ਨਹੀਂ ਲੱਗਦੀ, ਜੇ ਕੋਈ ਕਹਿੰਦਾ ਨਾ ਵੀ ਸਿਉਂਕ ਲੱਗ ਗਈ ਤਾਂ ਅਗਲਾ ਕਹਿੰਦਾ ਨਿੰਮ ਦਾ ਤੇਲ ਉੱਤੇ ਪਾ ਦਿਓ, ਹੈ ਨਾ, ਸਿਉਂਕ ਮਾਰੀ ਜਾਊਗੀ। ਇਹ ਤਾਂ ਹੁਣ ਉਹਦੇ ਤੇ ਚੜ੍ਹ ਚੁੱਕੀ ਆ। ਤੇ ਕਿ ਮੈਨੂੰ ਤਾਂ ਐਂ ਲੱਗਦਾ ਇਹ ਸਿੰਬੋਲਿਕ ਆ ਆਪਣਾ ਜੋ ਹਾਲਾਤ ਜਿਹੜੇ ਪੈਦਾ ਹੋਏ ਵੇ ਆ, ਜਿਹੋ ਜਿਹਾ ਆਪਣਾ ਜਿਹੜਾ ਪੋਲੀਟੀਕਲ ਸਿਸਟਮ ਆ ਜਿਹੜਾ ਦੇਖ ਨਹੀਂ ਰਿਹਾ, ਉਹ ਤੋਂ ਬਾਅਦ ਉਹੀ ਜਿਹੜੇ ਇਹਨਾਂ ਦੇ ਐਡਮਿਨਿਸਟ੍ਰੇਟਰ ਨੇ ਉਹ ਵੀ ਇਸ ਨੂੰ ਨਜ਼ਰਅੰਦਾਜ਼ ਕਰ ਰਹੇ ਆ। ਕਿਉਂ? ਉਹਨਾਂ ਦਾ ਕੰਮ ਨਹੀਂ ਸੀਗਾ ਕਿ ਆਹ ਸਾਰੇ ਨੂੰ ਸਾਫ਼ ਰੱਖਿਆ ਜਾਵੇ ਤੇ ਦਰਖਤਾਂ ਦੀ ਦੇਖਭਾਲ ਕੀਤੀ ਜਾਵੇ, ਉਹ ਵੀ ਨਿੰਮ ਵਰਗੇ ਦਰਖਤ ਨੂੰ ਜਿਸ ਦੇ ਕਿ ਗੁਣ ਹੀ ਗੁਣ ਆ ਲੋਕਾਂ ਦੇ ਵਾਤਾਵਰਨ ਦੀ ਖਾਤਰ, ਉਹਦੇ ਬਾਅਦ ਚੰਗੀ ਆਬੋ ਹਵਾ ਦੀ ਖਾਤਰ, ਆਪਣੇ ਚੰਗੇ ਸਾਹ ਲੈਣ ਦੀ ਖਾਤਰ ਲਗਾਤਾਰ ਲੱਗੇ ਹੋਏ ਆ। ਲੋਕਾਂ ਨੂੰ ਖੁਦ ਇਸ ਬਾਰੇ ਸੋਚਣ ਦੀ ਲੋੜ ਆ, ਜਿਹੜੇ ਇੱਥੋਂ ਦੀ ਲੰਘਦੇ ਆ, ਆਉਂਦੇ ਜਾਂਦੇ ਆ, ਉਹ ਪੁਆਇੰਟ ਆਊਟ ਕਰਨ। ਕੰਮ ਤਾਂ ਕਾਰਪੋਰੇਸ਼ਨ ਦਾ ਹੈਗਾ ਕਿ ਇਸ ਨੂੰ ਦੇਖਭਾਲ ਕਰਨ ਦੀ ਲੋੜ ਸੀਗੀ। ਤੇ ਚਲੋ ਜੋ ਵੀ ਆ, ਹੁਣ ਜਿਹੜਾ ਹੈਗਾ ਘੱਟੋ ਘੱਟ ਹੁਣ ਤਾਂ ਆਉਣ ਇੱਥੇ ਜਿਹੜੇ ਆਪਣੇ ਆਪ ਹੁਣ ਆਪਣੇ ਆਪ ਨੂੰ ਕੈਂਡੀਡੇਚਰ ਫਾਈਲ ਕੀਤੀ ਹੋਈ ਆ ਜਿਨ੍ਹਾਂ ਨੇ, ਹੈ ਨਾ, ਕੌਂਸਲਰ ਦੀ ਇਲੈਕਸ਼ਨ ਵਾਸਤੇ, ਘੱਟੋ ਘੱਟ ਉਹ ਆਉਣਗੇ, ਕਾਰਪੋਰੇਸ਼ਨ ਨੂੰ ਉਸ ਨੂੰ ਸੁਧਾਰ ਕਰਨ ਦੀ ਲੋੜ ਆ, ਹੈ ਨਾ। ਜਿਹੜਾ ਜਿਹੜਾ ਗੰਦ ਪੈ ਚੁੱਕਿਆ ਤੇ ਜਿਹੜਾ ਕੁਛ ਅਣਗਹਿਲੀਆਂ ਹੋ ਰਹੀਆਂ ਨੇ, ਉਹ ਅਣਗਹਿਲੀਆਂ ਦੂਰ ਕੀਤੀਆਂ ਜਾਣ। ਤੇ ਸਾਡੀ ਤਾਂ ਬੇਨਤੀ ਆ ਸਾਰਿਆਂ ਨੂੰ ਬਈ ਆਓ ਸਾਡੇ ਕੋਲੇ, ਜੇ ਆਹ ਰਿਕਾਰਡਿੰਗ ਨਹੀਂ ਕਿਸੇ ਦੀ ਹੋ ਰਹੀ, ਘੱਟੋ ਘੱਟ ਆਹ ਤਾਂ ਹੋਵੇ ਕਿ ਤੁਹਾਡੀ ਹਾਜ਼ਰੀ ਲੱਗੀ ਆ, ਤੁਹਾਡੀ ਨਜ਼ਰ ਦੇ ਵਿੱਚ ਇੱਕ ਪਾ ਰਹੇ ਆ। ਜਿਹੜੇ ਵੀ ਹੈਗੇ ਆ ਕਾਉਂਸਲਰ ਜਿਹੜੇ ਹੁਣ ਇਲੈਕਸ਼ਨ ਦੇ ਵਿੱਚ ਖੜ੍ਹ ਰਹੇ ਆ, ਉਹ ਆਪ ਦਾ ਦੱਸ ਕੇ ਹੱਥ ਜੋੜ ਕੇ ਤੇ ਵੋਟ ਪਾ ਦਿਓ ਜੀ, ਐਂ ਕਹਿ ਕੇ ਚਲੇ ਜਾ ਰਹੇ ਆ। ਸਾਤੋਂ ਕੋਈ ਵੀ ਇਹੋ ਜਿਹਾ ਸਵਾਲ ਨਹੀਂ ਪੁੱਛ ਰਿਹਾ ਕਿ ਤੁਹਾਡੀਆਂ ਮੁਸ਼ਕਲਾਂ ਕੀ ਨੇ। ਇਹ ਸਾਡੀਆਂ ਪਰਸਨਲ ਮੁਸ਼ਕਲਾਂ ਨਹੀਂ ਹੈ ਜੀ, ਇਹ ਸਾਰੇ ਸਮਾਜ ਦੀ ਮੁਸ਼ਕਲ ਆ, ਸਾਡੇ ਲੁਧਿਆਣੇ ਦੀ ਮੁਸ਼ਕਲ ਆ, ਸਾਡੇ ਇਲਾਕੇ ਦੀ ਮੁਸ਼ਕਲ ਆ। ਇਸ ਵੱਲ ਇਹਨਾਂ ਵੱਲ ਜੇ ਧਿਆਨ ਦਿੱਤਾ ਜਾਊਗਾ ਤਾਂ ਆਪਾਂ ਚੰਗੇ ਸਾਹ ਲੈ ਸਕਾਂਗੇ, ਨਹੀਂ ਤਾਂ ਹਾਲਾਤ ਜਿਹੜੇ ਹੈਗੇ ਆ, ਜੋ ਬੁੱਢੇ ਦਰਿਆ ਨੇ ਸਤਲੁਜ ਦਾ ਕੀਤਾ ਹੋਇਆ, ਉਹੀ ਹਾਲਾਤ ਇੱਥੇ ਵੀ ਹੋਣਗੇ। ਤੇ ਲੋਕ ਉਦੋਂ ਹੀ ਜਾਗਣਗੇ ਜਦੋਂ ਹਰ ਕਿਸੇ ਨੂੰ ਮੁਸੀਬਤ ਦੇ ਵਿੱਚ ਦੀ ਲੰਘਣਾ ਪੈ ਨਾ ਲੰਘ ਰਹੇ ਆ, ਅਹਿਸਾਸ ਹੋਊਗਾ ਜਦੋਂ ਖੁਦ ਤੇ ਪੈਣਗੀਆਂ। ਤੇ ਸਾਡੀ ਇਹੀ ਬੇਨਤੀ ਆ, ਹੁਣ ਜਿੰਨੇ ਵੀ ਕੌਂਸਲਰ ਵੀ ਹੈਗੇ ਆ, ਉਹ ਇਹੋ ਜਿਹੀਆਂ ਚੀਜ਼ਾਂ ਨੂੰ ਵਾਤਾਵਰਨ ਨੂੰ ਸੰਭਾਲਣ ਦੀ ਖਾਤਰ ਕੋਸ਼ਿਸ਼ ਕਰਨ, ਯੋਗਦਾਨ ਪਾਉਣ, ਜਿੱਥੇ ਅਸੀਂ ਖੜ੍ਹਦੇ ਹਾਂ ਨਾਲ ਆ ਜਾਣ, ਜਾਂ ਸਾਤੋਂ ਪੁੱਛ ਲੈਣ ਵੀ ਕਿੱਥੇ ਮੁਸ਼ਕਲ ਹੈਗੀ ਆ, ਜੇ ਆ ਘੱਟੋ ਘੱਟ ਲੋਕਾਂ ਦੀਆਂ ਮੁਸ਼ਕਲਾਂ ਜ਼ਰੂਰ ਪੁੱਛਣ ਤੇ ਉਸ ਦੇ ਹੱਲ ਜ਼ਰੂਰ ਹੋਣੇ ਚਾਹੀਦੇ ਜੀ। ਬਹੁਤ ਬਹੁਤ ਧੰਨਵਾਦ।
ਪੀਏਸੀ ਪਬਲੀਕੇਸ਼ਨ ਕਮੇਟੀ ਦੇ ਅਸੀਂ ਫਾਊਂਡਰ ਮੈਂਬਰ ਹੈ ਜੀ। ਅਸੀਂ ਕਈ ਵਰਿਆਂ ਤੋਂ ਜਿਹੜੀ ਪੀਏਸੀ ਟੀਮ ਹੈਗੀ ਹੈ, ਕਈ ਵਰਿਆਂ ਤੋਂ ਲੱਗੇ ਜੀ।
ਬੁੱਢੇ ਦਰਿਏ ਨੁਹਾਰ ਦਾ ਟੱਚਾ ਜਿਹੜਾ ਮਿੱਥਿਆ ਹੋਇਆ, ਉਹਦੇ ਨਾਲ ਨਾਲ ਪਰਿਆਵਰਨ ਦਾ ਵੀ ਸਾਡਾ ਟੱਚਾ ਹੈ ਜੀ। ਜਿਹੜਾ ਰੰਗਲਾ ਪੰਜਾਬ ਸੀਐਮ ਸਾਹਿਬ ਕਹਿੰਦੇ ਆ ਨਾ ਜੀ, ਰੰਗਲੇ ਪੰਜਾਬ 'ਚ ਵੱਖ-ਵੱਖ ਰੰਗ ਹੈ। ਹਰਾ ਰੰਗ ਪੇੜਾਂ ਦਾ, ਨੀਲਾ ਰੰਗ ਪਾਣੀ ਦਾ ਵਾ, ਪੂਰਾ ਰੰਗ ਮਿੱਟੀ ਦਾ। ਜਿਹੜੀ ਪੀਏਸੀ ਟੀਮ ਹੈ, ਉਹ ਹਰ ਉਪਰਾਲੇ ਦੇ ਵਿੱਚ ਜਿੱਥੇ ਵੀ ਉਹਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੇ ਰੰਗ, ਅਸੀਂ ਰੰਗ ਲੱਭਦੇ ਪਏ ਆ, ਰੰਗ ਸੰਭਾਲ ਕਰਦੇ ਪਏ ਆ ਦੋਸਤੋ। ਔਰ ਬੇਨਤੀ ਕਰਦੇ ਹਾਂ, ਸਭ ਤੋਂ ਵੱਡਾ ਅਸੀਂ ਧੰਨਵਾਦ ਕਰਦੇ ਹਾਂ ਜਿੰਨਾ ਵੀ ਮੀਡੀਆ ਵਾ, ਕਿਉਂਕਿ ਮੀਡੀਆ ਸਭ ਤੋਂ ਪਹਿਲਾਂ ਪਰਿਆਵਰਨ ਪ੍ਰੇਮੀ ਹੈ ਜੀ। ਕਿਉਂਕਿ ਅੱਜ ਦੇਖੋ ਇਤਵਾਰ ਦਾ ਦਿਨ ਹੈ ਜੀ, 15 ਦਸੰਬਰ ਦਾ ਦਿਨ ਹੈ 2024, ਜਾਂਦਾ ਹੋਇਆ ਸਾਲ ਆ, ਆਂਦਾ ਹੋਇਆ ਨਵਾਂ ਸਾਲ ਆ ਜੀ। ਮੀਡੀਆ ਜਿਹੜੇ ਕਰਮੀ ਹੁੰਦੇ ਵਲੰਟਰੀ ਆਉਂਦੇ ਆ ਜੀ। ਦੇਖੋ ਇਹ ਸਭ ਤੋਂ ਵੱਡੀ, ਮੈਂ ਹਮੇਸ਼ਾ ਬੇਨਤੀ ਕਰਦਾ ਜੀ ਸਾਰਿਆਂ ਨੂੰ, ਜ਼ਰੂਰ ਇਹਨਾਂ ਨੂੰ ਹੱਲਾਸ਼ੇਰੀ ਦੀ ਜ਼ਰੂਰਤ ਹੁੰਦੀ ਹੈ। ਤੇ ਮੈਂ ਦੋਸਤ ਨੂੰ ਕਹੂੰਗਾ, ਸਰ ਇੱਕ ਇੱਧਰ ਆਓ ਜਰਾ, ਪਹਿਲਾਂ ਤਾਂ ਮੈਂ ਦਿਖਾਵਾਂ ਤੁਹਾਨੂੰ ਹਾਲਾਤ। ਇਹ ਸਾਡੇ ਵਲੰਟੀਅਰ ਲੱਗੇ ਹੋਏ ਜੀ। ਆਹ ਦੇਖੋ ਜੀ, ਪਹਿਲਾਂ ਤਾਂ ਆਹ ਲੱਗਿਆ ਹੋਇਆ ਜੀ, ਇਹ ਖਾਲੀ, ਠੀਕ ਹੈ ਜੀ। ਆਹ ਦਿਖਾਓ ਜੀ ਸਾਰਾ ਸਾਰਾ। ਇਹ ਜਿਹੜੀ ਤਿਆਰੀ ਹੈ ਜੀ ਦੋਸਤੋ, 21 ਦਸੰਬਰ ਨੂੰ 5 ਕਾਰਪੋਰੇਸ਼ਨ ਪੰਜਾਬ ਦੇ ਔਰ 44 ਨਗਰ ਪਰਿਸ਼ਦ ਦੇ ਇਲੈਕਸ਼ਨ ਹੋਣੇ ਆ। ਇਹ ਬੈਨਰ ਪਹਿਲਾਂ ਹੀ ਲਾ ਕੇ ਰੱਖਤਾ ਜੀ, ਇਹ ਸਟੋਨ ਪੱਥਰ ਜਿਹਨੂੰ ਕਹਿੰਦੇ ਆ, ਠੀਕ ਹੈ ਜੀ। ਇਹ ਸਭ ਤੋਂ ਵੱਡਾ ਹਾਈਵੇ ਹੈ ਜੀ ਸ਼ਹਿਰ ਦਾ, ਦਿੱਲੀ ਤੋਂ ਜਿਹਨੇ ਦਿੱਲੀ ਜਾਣਾ ਜਾਂ ਜਿਹਨੇ ਜੰਮੂ ਕਸ਼ਮੀਰ ਵਾਇਆ ਜਲੰਧਰ ਅੰਮ੍ਰਿਤਸਰ ਹੋ ਕੇ ਜਾਣਾ, ਇੱਥੋਂ ਜਾਣਾ। ਕਿਆ ਇੱਥੇ ਤਕਰੀਬਨ ਹਰ ਐਮਐਲਏ, ਦਿੱਲੀ ਤੋਂ ਮੰਤਰੀ ਸੰਤਰੀ, ਕਿੰਨੇ ਸੀਐਮਓ ਸਾਰੇ ਇੱਥੋਂ ਨਿਕਲਦੇ ਹੋਣੇ ਆ। ਬਟ ਅਫਸੋਸ ਹੈ ਜੀ, ਇਹਨਾਂ ਨੂੰ ਸਿਟੀ, ludhiana city ਦਿਖਦੀ ਨਹੀਂ ਹੈਗੀ। ਇਹ ਹਾਲਾਤ ਦੇਖ ਲਓ, ਔਰ ਪਹਿਲੀ ਬੈਨਰ ਲਾ ਕੇ ਲਾਤਾ ਦੋਸਤੋ। ਅੱਜ ਨੋਟ ਕਰ ਲਓ ਦਿਨ, ਇਹ 15 ਦਸੰਬਰ ਤੋਂ ਜਿਹੜੇ 21 ਜਦੋਂ ਇਲੈਕਸ਼ਨ ਹੋ ਜਾਣੇ, ਉਸ ਤੋਂ ਬਾਅਦ ਤੁਹਾਨੂੰ ਇੱਥੇ ਕਿਤੇ ਨਾ ਕਿਤੇ ਮੰਤਰੀ ਸੰਤਰੀ, ਕਿਤੇ ਅਫਸਰ ਦਾ ਇੱਥੇ ਨਾਂ ਲਿਖਣ ਲੱਗਣਾ। ਔਰ ਹੈਰਾਨੀ ਦੀ ਗੱਲ ਹੈ, ਉਹਨੇ ਮੁੜ ਕੇ ਨਹੀਂ ਆਣਾ, ਮੁੜ ਕੇ ਤੁਹਾਡੇ ਵਰਗੇ ਮੀਡੀਆ ਸਾਹਿਬਾਨ, ਆਮ ਪਬਲਿਕ ਨਹੀਂ ਆਣਾ। ਦੋਸਤੋ, ਹੱਥ ਜੋੜ ਕੇ ਬੇਨਤੀ ਹੈ, ਇਸ ਇਲੈਕਸ਼ਨ ਨੂੰ ਸੋਚ ਕੇ ਵੋਟ ਪਾਓ ਜੀ। ਪੜ੍ਹੇ ਲਿਖੇ ਡਾਕਟਰ, ਐਡਵੋਕੇਟ, ਚਾਰਟਰਡ ਅਕਾਊਂਟੈਂਟ ਜਾਂ ਪੜ੍ਹੇ ਲਿਖੇ ਨੌਜਵਾਨ ਆ, ਉਹਨਾਂ ਨੂੰ ਅੰਦਰ ਭੇਜੋ, ਘੱਟੋ ਘੱਟ ਨੁਹਾਰ ਤਾਂ ਚੇਂਜ ਹੋਊਗੀ। ਜਿਹੜੇ ਰਵਾਇਤੀ ਲੀਡਰ 4-4 5-5 ਸਾਲਾਂ ਤੋਂ ਕਾਰਪੋਰੇਸ਼ਨ 'ਚ ਕਾਉਂਸਲਰ ਰਹੇ, ਉਹਨਾਂ ਦੇ ਹਾਲਾਤ ਦੇਖੋ। ਤੁਹਾਡੀ ਗਲੀ ਮੁਹੱਲੇ ਸੁਸਾਇਟੀ 'ਚ ਕੋਈ ਕੰਮ ਕੀਤੇ ਹੈ? ਜੇ ਨਹੀਂ ਕੀਤੇ, ਹੱਥ ਜੋੜ ਕੇ ਬੇਨਤੀ, ਸੋਚਣ ਦਾ ਟਾਈਮ ਆ ਗਿਆ, ਕਿਉਂਕਿ ਇਹ ਨੁਹਾਰ ਤਾਂ ਹੀ ਚੇਂਜ ਹੋਣੀ ਹੈ ਦੋਸਤੋ। ਔਰ ਹਮੇਸ਼ਾ ਅਸੀਂ ਦੱਸਦੇ ਹਾਂ ਜੀ, ਜਿਹੜੀ ਪੀਏਸੀ ਟੀਮ ਹੈ, ਤੁਸੀਂ ਇੱਕ ਨੋਟ ਕਰਿਓ, ਸਾਡੀ ਹਮੇਸ਼ਾ ਵਰਦੀ ਪਾਈ ਹੁੰਦੀ ਹੈ ਜੀ। ਆਹ ਦੇਖ ਲਓ, ਠੀਕ ਹੈ ਜੀ, ਸਾਡਾ ਟੱਚਾ ਮਿੱਥਿਆ ਹੋਇਆ ਜੀ, ਡਿਸਪਲਿਨ ਹੈ ਜੀ ਸਾਡਾ। ਅਸੀਂ ਸਾਰਿਆਂ ਨੂੰ ਹੱਥ ਜੋੜ, ਤੁਸੀਂ ਨਾਲ ਜੁੜੋ ਸਾਡੇ, ਕਿਉਂਕਿ ਜਦੋਂ ਆਮ ਪਬਲਿਕ, ਆਮ ਜਨ ਸਮੂਹ ਜਦੋਂ ਨਾਲ ਜੁੜਦਾ ਜੀ, ਉਹ ਜਿਹੜੇ ਛੋਟੇ ਛੋਟੇ ਜਿਹੜੇ ਕਹਿ ਲਓ ਉਪਰਾਲੇ ਆ, ਅੰਦੋਲਨ ਦਾ ਰੂਪ ਲੈ ਲੈਂਦੇ ਜੀ। ਬੁੱਢਾ ਦਰਿਆ, ਅਸੀਂ ਧੰਨਵਾਦ ਕਰਦੇ ਹਾਂ ਪੂਰੇ ਦੁਨੀਆ 'ਚ ਬੈਠੇ ਪੰਜਾਬੀਆਂ ਜਿਹਨੇ ਜਨ ਅੰਦੋਲਨ ਦਾ ਰੂਪ ਧਾਰਨ ਕਰਾਤਾ ਜੀ ਬੁੱਢਾ ਦਰਿਆ ਨੇ। ਉਹ ਨੁਹਾਰ ਜ਼ਰੂਰ ਚੇਂਜ ਹੋਏਗੀ, ਟੱਚਾ ਜ਼ਰੂਰ ਜਿਹੜਾ ਮਿੱਥਿਆ ਉਹ ਪੀਏਸੀ ਦਾ ਸਫਲ ਹੋਏਗਾ ਜੀ। ਔਰ ਧੰਨਵਾਦ ਕਰਦੇ ਹਾਂ ਦੋਸਤੋ ਅਸੀਂ ਮੀਡੀਆ the we, thank you so much.
ਸਾਨੂੰ ਇੱਥੇ ਪਤਾ ਲੱਗਿਆ ਕਿ ਇੱਥੇ ਟਰੀਜ਼ ਨੂੰ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸਿਉਂਕ ਲੱਗ ਰਹੀ ਹੈ, ਇਹ ਪਿਛਲੀਆਂ ਗਵਰਨਮੈਂਟਸ ਤੋਂ, ਕਾਰਪੋਰੇਸ਼ਨ ਦੇ ਹੋਰ ਜਿਹੜੇ ਕੌਂਸਲਰ ਹੈ, ਉਹਨਾਂ ਵੱਲੋਂ ਇਗਨੋਰ ਹੋਈ ਜਾ ਰਹੀ ਹੈ। ਮੈਂ ਆਪਣੇ ਮੈਨੀਫੈਸਟੋ ਵਿੱਚ ਐਜ਼ ਅ ਪ੍ਰਾਇਓਰਿਟੀ ਬੇਸਿਸ ਤੇ ਟਰੀਜ਼ ਦੀ ਪ੍ਰੋਪਰ ਪਲਾਂਟੇਸ਼ਨ, ਉਹਨਾਂ ਦੀ ਪ੍ਰੋਪਰ ਸਾਂਭ ਤੇ ਸੰਭਾਲ ਮੁੱਖ ਉਦੇਸ਼ ਰੱਖੂੰਗੀ, ਕਿਉਂਕਿ ਜੇ ਆਪਾਂ ਇਨਵਾਇਰਮੈਂਟ ਨੂੰ ਹੀ ਸੇਵ ਕਰਾਂਗੇ ਤਾਂ ਆਪਣੀ ਫਿਊਚਰ ਜਨਰੇਸ਼ਨਸ ਲਈ ਹੋਰ ਜ਼ਿਆਦਾ ਸੌਖਾ ਹੋਊਗਾ, ਆਪਣੇ ਬੱਚਿਆਂ ਨੂੰ ਸਾਫ਼ ਸੁਥਰਾ ਇਨਵਾਇਰਮੈਂਟ ਮਿਲੂਗਾ।
ਇਹ ਮੈਡਮ 100 ਤੋਂ ਵੀ ਵੱਧ ਹੈਗੇ ਜਿਹੜੇ 100 ਹੈਗੇ ਪੇੜ ਹੈਗੇ ਆ, ਇਹ ਹੈਗਾ ਵੀ ਨਿੰਮ ਦੇ ਜਿਹਨੂੰ ਸਿਉਂਕ ਨਹੀਂ ਲੱਗਦੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਉਹਨੂੰ ਵੀ ਸਿਉਂਕ ਲੱਗ ਗਈ, ਅਣਗਹਿਲੀ ਸੀਗੀ।
ਕਿਉਂ ਇਹ ਪੁਰਾਣੀਆਂ ਸਰਕਾਰਾਂ ਦੀ ਅਣਗਹਿਲੀ, ਪੁਰਾਣੇ ਜਿਹੜੇ ਕੌਂਸਲਰ ਆਏ ਜਾਂ ਹੋਰ ਕਾਰਪੋਰੇਸ਼ਨ ਦਫ਼ਤਰ ਇੱਥੇ ਬਿਲਕੁਲ ਲੱਗ ਗਈ ਹੈ, ਫਿਰ ਵੀ ਉਹਨਾਂ ਨੇ ਆਪਣਾ ਆਲਾ ਦੁਆਲਾ ਨਹੀਂ ਦੇਖਿਆ, ਕਿਉਂਕਿ ਮਤਲਬ ਇੰਨੇ ਤਰੀਕੇ ਨਾਲ ਉਹ ਕੰਮ ਨਹੀਂ ਕਰ ਰਹੇ ਕਿ ਨਿੰਮ ਦੇ ਦਰੱਖਤਾਂ ਨੂੰ ਵੀ ਸਿਉਂਕ ਲੱਗ ਗਈ ਹੈ, ਉਹਨਾਂ ਨੂੰ ਪ੍ਰੋਪਰ ਪਾਣੀ ਨਹੀਂ ਮਿਲ।
ਤੁਸੀਂ ਪਹਿਲ ਦੇ ਆਧਾਰ ਤੇ ਪਹਿਲੇ ਦੇਖੋਗੇ।
ਪਹਿਲ ਦੇ ਆਧਾਰ 'ਤੇ ਮੈਂ ਆਪਣੇ ਮੈਨੀਫੈਸਟੋ ਵਿੱਚ ਰੱਖਿਆ ਕਿ ਟਰੀ ਪਲਾਂਟੇਸ਼ਨ, ਉਹਨਾਂ ਦੀ ਸਾਂਭ ਸੰਭਾਲ ਲਈ ਪ੍ਰੋਪਰ ਕਦਮ ਉਠਾਊਂਗੀ।